ਅਸਮਾਨੀ ਬਿਜਲੀ ਡਿੱਗਣ ਕਾਰਨ ਗੁੱਜਰ ਪਰਿਵਾਰ ਦੀ 20 ਕਿੱਲੇ ਦੀ ਇਕੱਠੀ ਕੀਤੀ ਗਈ ਤੂੜੀ ਦੇ ਭੰਡਾਰ ਅਤੇ ਲਗਭਗ 30 ਕਿੱਲੇ ਦੀ ਗੱਠਾਂ ਵਾਲੀ ਪਰਾਲੀ ਦੇ ਢੇਰ ਨੂੰ ਭਿਆਨਕ ਅੱਗ ਲੱਗ ਗਈ। ਗਨੀਮਤ ਰਹੀ ਕਿ ਫਾਇਰ ਬ੍ਰਿਗੇਡ ਅਤੇ ਪਿੰਡ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਸਾਰੀਆਂ ਮੱਝਾਂ ਗਾਵਾਂ ਨੂੰ ਮੌਕੇ ਤੋਂ ਕੱਢ ਲਿਆ ਤੇ ਸੁਰੱਖਿਅਤ ਥਾਂ ਤੇ ਲੈ ਗਏ, ਜਿਸ ਕਾਰਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਹਾਂ ਜੀ, ਪ੍ਰਧਾਨ ਸੁਰਮੂ ਜੀ ਨੇ, ਮੇਰਾ ਭਰਾ ਹੈਗਾ ਆਪਣੇ ਸਲਾਮਦੀਨ, ਜਿਹਦੇ ਘਰ ਨਾ ਇੱਥੇ ਰਾਤ ਦੀ ਆਪਣੇ ਨਰੰਗਪੁਰ ਪਨਿਆੜ 'ਚ ਅੱਗ ਲੱਗੀ ਹੈ, ਜੋ ਰਾਤੀ ਤੂਫਾਨ ਆਏ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਇਹ ਵਿਚਾਰੇ ਦਾ ਘੱਟੋ ਘੱਟ 30-40 ਕਿੱਲੇ ਪਰਾਲੀ ਸੀਗੀ, 20 ਟਰਾਲੀਆਂ ਤੂੜੀ ਦੀ ਸੀ, ਤਕਰੀਬਨ 5 ਲੱਖ ਰੁਪਏ ਦਾ ਨੁਕਸਾਨ ਹੋਇਆ ਇਹਦਾ ਅਸਮਾਨੀ ਬਿਜਲੀ ਗਿਰਨ ਨਾਲ। ਤੇ ਸਾਰਾ ਹੀ ਜਿਹੜਾ ਤੂੜੀ ਦਾ ਵੀ ਕਰਜ਼ਾ ਦੇਣ ਵਾਲਾ ਤੇ ਪਰਾਲੀ ਦੇ ਵੀ ਅਜੇ ਕਾਫੀ ਪੈਸੇ ਜਿਹੜੇ ਰੀਪਰ ਦੇ ਸੀਗੇ, ਆਪਣੇ ਕਟਰ ਦੇ ਸੀਗੇ, ਉਹ ਵੀ ਦੇਣ ਵਾਲੇ ਸੀਗੇ। ਤੇ ਇਹ ਗਰੀਬ ਨਾਲ ਬੜਾ ਵਿਚਾਰੇ ਨਾਲ ਜ਼ੁਲਮ ਹੋਇਆ, ਬਹੁਤ ਵੱਡਾ ਇਹਦਾ ਨੁਕਸਾਨ ਹੋਇਆ। ਤੇ ਮੈਂ ਮੀਡੀਆ ਰਾਹੀਂ ਸਤਿਕਾਰਯੋਗ ਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਜਲਦੀ ਤੋਂ ਜਲਦੀ ਦਿੱਤਾ ਜਾਵੇ, ਤਾਂ ਕਿ ਹੁਣ ਤੂੜੀ ਦਾ ਸੀਜ਼ਨ ਜਿਹੜਾ ਉਹ ਵੀ ਆਫ ਹੋ ਰਿਹਾ, ਤਾਂ ਕਿ ਆਪਣੇ ਪਸ਼ੂਆਂ ਵਾਸਤੇ ਅੱਗੇ ਤੂੜੀ ਦਾ ਹੀ ਕਮ ਸੇ ਕਮ ਜਿਹੜਾ ਸਾਹਿਬ ਨੂੰ ਕਿ ਜਲਦ ਤੋਂ ਜਲਦ ਜਿਹੜੀ ਹੈ ਇਹਦੀ ਮਦਦ ਕੀਤੀ ਜਾਵੇ। ਫਾਇਰ ਬ੍ਰਿਗੇਡ ਵਾਲੇ ਵਿਚਾਰੇ ਰਾਤੀ ਵੀ ਪਹੁੰਚੇ ਸੀ, ਕਿਉਂਕਿ ਉਹਨਾਂ ਨੂੰ ਆਉਣ 'ਚ ਥੋੜ੍ਹੀ ਦਿੱਕਤ ਹੋਈ ਕਿ ਤੂਫਾਨ ਕਰਕੇ ਕਾਫੀ ਦਰਖਤ ਜਿਹੜੇ ਸੀ ਉਹ ਰੋਡ ਤੇ ਡਿੱਗੇ ਸੀਗੇ। ਫਿਰ ਵੀ ਫਾਇਰ ਬ੍ਰਿਗੇਡ ਜਿਹੜੀ ਹੈ ਬੜੀ ਟਾਈਮ ਨਾਲ ਪਹੁੰਚ ਗਈ ਸੀ, ਕਾਫੀ ਜਿਹੜਾ ਹੋਰ ਨੁਕਸਾਨ ਹੋਣ ਤੋਂ ਉਹਨਾਂ ਬਚਾ ਲਿਆ। ਸਵੇਰੇ ਫਿਰ ਅਸੀਂ ਦੁਪਹਿਰੀ ਇਹਨਾਂ ਨੂੰ ਕਾਲ ਕੀਤੀ ਤੇ ਦੂਜੀ ਗੱਡੀ ਫਿਰ ਹੁਣ ਸਾਡੇ ਕੋਲ ਪਹੁੰਚ ਗਈ ਔਰ ਬਹੁਤ ਵਧੀਆ ਤਰੀਕੇ ਨਾਲ ਰਾਤੀ ਵੀ ਜਿਹੜਾ ਸਾਡਾ ਕੋਆਪਰੇਟ ਕੀਤਾ ਸੀ, ਹੁਣ ਵੀ ਅੱਗ ਤੇ ਕਾਬੂ ਪਾ ਰਹੇ ਨੇ। ਇਸ ਗਰੀਬ ਦਾ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਹੜਾ ਘੱਟੋ ਘੱਟ 3 ਲੱਖ ਰੁਪਏ ਇੱਥੇ ਕਰਜ਼ਾ ਹੈਗਾ ਜਿਹੜਾ ਜ਼ਿਮੀਂਦਾਰਾਂ ਦਾ ਇਹਨੇ ਦੇਣਾ। ਤੇ ਬਹੁਤ ਗਰੀਬ ਪਰਿਵਾਰ ਹੈਗਾ, ਛੋਟੇ ਛੋਟੇ ਬੱਚੇ ਹੈਗੇ ਨੇ। ਤੇ ਸਾਡੀ ਬੇਨਤੀ ਹੈ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਹੋਰ ਵੀ ਸਮਾਜ ਸੇਵੀ ਕੋਈ ਜਥੇਬੰਦੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੇ ਤੇ ਉਹ ਵੀ ਅੱਗੇ ਆ ਸਕਦੀ ਹੈ।
ਨੁਕਸਾਨ ਤੇ ਨਹੀਂ ਹੋਇਆ?
ਨਹੀਂ ਜੀ, ਜਾਨੀ ਮਾਲ ਤੋਂ ਵੈਸੇ ਤਾਂ ਬਚਾਅ ਹੋ ਗਿਆ। ਲਾਗੇ ਤਿੰਨ ਚਾਰ ਘਰ ਨੇ ਸਾਡੇ ਗੁੱਜਰਾਂ ਦੇ ਨੇ, ਬਾਕੀ ਪੂਰਾ ਪਿੰਡ ਹੈਗਾ ਇੱਥੇ। ਤੇ ਇਹ ਜਦੋਂ ਅੱਗ ਲੱਗੀ ਹੈ ਨਾ, ਉਦੋਂ ਸਾਰਾ ਮਹੱਲਾ ਹੀ ਆ ਗਿਆ, ਪਿੰਡ ਵਾਸੀ ਵੀ, ਆਪਣੇ ਗੁੱਜਰ ਵੀ ਸਾਰੇ।
ਡੰਗਰ ਕਿੰਨੇ ਬੱਝੇ ਆ ਲਾਗੇ?
ਕਾਫੀ ਡੰਗਰ ਸੀਗੇ, ਇਹਨਾਂ ਨੂੰ ਸਾਰਿਆਂ ਨੇ ਮਹੱਲੇ ਵਾਲਿਆਂ ਨੇ ਆ ਕੇ ਕੱਢਿਆ ਵਿਚਾਰੇ ਰਾਤ। ਹਾਂ। ਤੇ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਨਹੀਂ ਤਾਂ ਇਹ ਵਿਚਾਰੇ ਬੇਜ਼ੁਬਾਨ ਪਸ਼ੂ ਜਿਹੜੇ ਨੇ, ਇਹ ਵੀ ਵਿੱਚੇ ਸੜ ਕੇ ਸੁਆਹ ਹੋ ਜਾਣੇ ਸੀਗੇ। ਹਾਂ। ਸੋ ਲਾਗੇ ਪਿੰਡ ਪੈਂਦਾ ਹੈ, ਬੜਾ ਨੁਕਸਾਨ ਹੋਣਾ ਸੀ। ਇਹ ਤਾਂ ਚਲੋ ਮਾਲਕ ਦੀ ਕਿਰਪਾ ਹੋ ਗਈ ਕਿ ਸਾਰੇ ਲੋਕੀ ਇੱਥੇ ਇਕੱਠੇ ਹੋ ਗਏ ਤੇ ਲੋਕਾਂ ਨੇ ਬੜੀ ਹੈਲਪ ਕੀਤੀ ਰਾਤ। ਸਾਰੀ ਰਾਤ ਪੂਰਾ ਮਹੱਲਾ, ਪੂਰਾ ਪਿੰਡ ਜਿਹੜਾ ਇੱਥੇ ਰਿਹਾ ਤੇ ਇਹਨਾਂ ਦਾ ਬਚਾਅ ਕਰਦਾ ਰਿਹਾ।
ਅੱਗ ਹੀ ਬਿਜਲੀ ਪਈ ਹੈ ਤੇ ਇਦਾਂ ਨੁਕਸਾਨ ਹੋਇਆ 4-5 ਲੱਖ ਰੁਪਏ ਦਾ। ਹਾਂ। ਤੇ ਮਦਦ ਕੀਤੀ ਜਾਏ, ਗਰੀਬ ਬੰਦਾ ਬਿਮਾਰ।
ਛੋਟੇ ਛੋਟੇ ਬੱਚੇ ਹੈ, ਨਾ ਕੋਈ ਮੈਂ ਕਾਰੋਬਾਰ ਕਰਨਾ, ਨਾ ਬੱਚੇ ਕਰ ਸਕਦੇ ਹੈਗੇ। ਤੇ ਮੈਂ ਸਭ ਕੁ ਕਰਜ਼ੇ ਤੇ ਲਿਆ ਦਾ, ਕੱਖ ਨਹੀਂ ਦਿੱਤਾ ਦਾ ਕਿਸੇ ਨੂੰ ਅਜੇ। ਹਾਂ। ਹਾਂਜੀ, ਸਭ ਕੁ ਕਰਜ਼ੇ ਤੇ ਹੈ। ਅਜੇ 3-4 ਲੱਖ ਜਿਹੜਾ ਉਹ ਦੇਣ ਵਾਲਾ ਪਿਆ ਦਾ, ਕਟਰ ਦੀ ਵਢਾਈ, ਫਿਰ ਬਾਕੀ ਕਿਰਾਇਆ, ਜਿਹੜੀ ਉਹ ਰੀਪਰ ਦੀ ਬਣਾਈ, ਤੂੜੀ ਦਾ ਕਰਜ਼ਾ ਸਾਰਾ ਦੇਣ ਵਾਲਾ, ਸਭ ਕਰਜ਼ੇ ਤੇ ਲਿਆਂਦਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।